ਘਰੇ ਪੀਜ਼ਾ ਬਣਾਉਣਾ ਸਿੱਖਾਂਗੇ ਦੋਸਤੋ, ਤੇ ਨਾਲੇ ਦੱਸਾਂਗੇ ਕਿ ਕੋਸਟ ਕਿੰਨੀ ਲੱਗਦੀ ਆ, ਪੈਸੇ ਕਿੰਨੇ ਲੱਗਦੇ ਨੇ ਘਰੇ ਪੀਜ਼ਾ ਬਣਾਉਣ ਤੇ, ਤੇ ਕਿੰਨਾ ਸੋਹਣਾ ਪੀਜ਼ਾ ਆਪਾਂ ਨੇ ਬਣਾਇਆ ਦੋਸਤੋ। ਬਹੁਤ ਆਸਾਨੀ ਦੇ ਨਾਲ ਤੁਸੀਂ ਆਪਣੇ ਘਰ ਵਿੱਚ ਪੀਜ਼ਾ ਬਣਾ ਸਕਦੇ ਹੋ। ਤੇ ਆਜੋ ਆਪਾਂ ਪ੍ਰੋਸੈਸ ਸ਼ੁਰੂ ਕਰ ਦਿੰਦੇ ਹਾਂ ਤੇ ਪੂਰਾ ਤੁਹਾਨੂੰ ਕੋਸਟ ਵੀ ਦੱਸ ਦਾਂਗੇ ਤੇ ਕੀ ਕੀ ਸਮਾਨ ਲੱਗੂਗਾ, ਸਾਰਾ ਕੁਝ ਦੱਸਦੇ ਹਾਂ। ਸਭ ਤੋਂ ਪਹਿਲਾਂ ਆਪਾਂ ਨੂੰ ਕੜਾਹੀ ਜਾਂ ਫਰਾਈ ਪੈਨ ਲੈ ਲੈਣਾ, ਉਹਦੇ ਵਿੱਚ ਨਮਕ ਪਾ ਕੇ ਵਿੱਚ ਇਸ ਤਰ੍ਹਾਂ ਦੀ ਇੱਕ ਪਲੇਟ ਰੱਖ ਲੈਣੀ ਹੈ। ਜਿਹੜਾ ਨਮਕ ਹੁੰਦਾ ਆਮ ਖਾਣ ਵਾਲਾ ਨਮਕ ਲੈਣਾ ਜਿਹੜਾ ਘਰਾਂ ਦੇ ਵਿੱਚ ਹੁੰਦਾ ਹੈ। ਨਮਕ ਨੂੰ ਚੁੱਲ੍ਹੇ ਦੇ ਉੱਪਰ ਗਰਮ ਹੋਣ ਲਈ ਰੱਖ ਦਾਂਗੇ। ਉਸ ਤੋਂ ਬਾਅਦ ਆਪਾਂ ਲਵਾਂਗੇ ਜੀ ਇੱਕ ਪੀਜ਼ਾ ਬੇਸ ਜੋ ਬਾਜ਼ਾਰ ਦੇ ਵਿੱਚੋਂ 15 ਕੁ ਰੁਪਏ ਦਾ ਮਿਲ ਜਾਂਦਾ ਹੈ। ਤੇ ਉਸ ਤੋਂ ਬਾਅਦ ਆਪਾਂ ਨੇ ਸਵੀਟ ਕੋਰਨ ਲਏ ਨੇ ਜੀ, ਤੇ ਪਿਆਜ਼ ਲੈ ਲਿਆ ਜੀ, ਟਮਾਟਰ ਕੱਟ ਲਿਆ ਤੇ ਪਨੀਰ ਲੈ ਲਿਆ ਤੇ ਉਰਲੀ ਸਾਈਡ ਚੀਜ਼ ਪਈ ਹੈ। ਇਹ ਵਾਲੇ ਨੇ, ਇਹ ਮਸਾਲੇ ਨੇ, ਜਿਹੜੀ ਮਿਰਚ ਹੁੰਦੀ ਹੈ, ਮਿਰਚ ਦੇ ਦਾਣੇ ਨੇ ਤੇ ਇੱਕ ਮਸਾਲਾ ਹੈ। ਮਿਰਚ ਜਿਹੜੀ ਸਾਬਤੀ ਮਿਰਚ ਹੁੰਦੀ ਹੈ ਉਹਨੂੰ ਭੂਰਿਆ ਹੁੰਦਾ, ਭਰੋਰਿਆ ਜਾਂਦਾ। ਇਹ ਬਾਜ਼ਾਰ ਦੇ ਵਿੱਚੋਂ ਸਾਰਾ ਸਮਾਨ ਤੁਹਾਨੂੰ ਆਸਾਨੀ ਦੇ ਨਾਲ ਮਿਲ ਜੂਗਾ। ਉਸ ਤੋਂ ਬਾਅਦ ਆਪਾਂ ਸਭ ਤੋਂ ਪਹਿਲਾਂ ਲਵਾਂਗੇ ਜੀ ਵਾਈਟ ਸੌਸ। ਵਾਈਟ ਸੌਸ ਵੀ ਬਾਜ਼ਾਰ ਦੇ ਵਿੱਚੋਂ ਮਿਲ ਜਾਂਦੀ ਹੈ। ਇਹ ਸਾਰਾ ਸਮਾਨ ਹੈ ਜਿਹੜਾ ਮਸਾਂ ਕੁ 300 ਰੁਪਏ ਦਾ ਮਿਲ ਜਾਂਦਾ ਹੈ। 300 ਰੁਪਏ ਦੇ ਵਿੱਚ ਤੁਹਾਡੇ ਪੰਜ ਪੀਜ਼ੇ ਬਣ ਜਾਣਗੇ, ਯਾਨੀ ਇੱਕ ਪੀਜ਼ਾ ਤੁਹਾਨੂੰ ਪਊਗਾ 60 ਕੁ ਰੁਪਏ ਦਾ। ਤੇ ਬਾਜ਼ਾਰ ਦੇ ਵਿੱਚੋਂ ਲਾਰਜ ਪੀਜ਼ਾ ਬਣੂਗਾ, ਤੁਸੀਂ ਦੇਖਦੇ ਜਾਇਓ। ਤੇ ਬਾਜ਼ਾਰ ਦੇ ਵਿੱਚੋਂ ਅਗਰ ਆਪਾਂ ਲਈਏ ਤੇ ਬਾਜ਼ਾਰ ਦੇ ਵਿੱਚੋਂ ਕਰੀਬ ਕਰੀਬ ਆਪਾਂ ਨੂੰ ਪੈਂਦਾ ਹੈ ਜੀ 220 ਤੋਂ 250 ਰੁਪਏ ਦਾ ਆਪਾਂ ਨੂੰ ਮਿਲ ਜਾਂਦਾ ਹੈ ਬਾਜ਼ਾਰ ਦੇ ਵਿੱਚੋਂ ਇਹ ਪੀਜ਼ਾ, ਜਿਹੜਾ ਆਪਾਂ ਅੱਜ 60 ਕੁ ਰੁਪਏ ਦਾ ਬਣਾ ਲਾਂਗੇ। ਵੀਡੀਓ ਥੋੜ੍ਹੀ ਲੰਬੀ ਜ਼ਰੂਰ ਹੋ ਸਕਦੀ ਹੈ, ਪਰ ਤੁਸੀਂ ਦੇਖਦੇ ਜਾਇਓ, ਮੈਂ ਮਤਲਬ ਕਿ ਡਿਟੇਲ ਦੇ ਵਿੱਚ ਤੁਹਾਨੂੰ ਦਿਖਾਊਂਗਾ ਤੇ ਤੁਸੀਂ ਇਹ ਵੀਡੀਓ ਦੇਖ ਕੇ ਪ੍ਰੋਪਰ ਪੀਜ਼ਾ ਬਣਾਉਣਾ ਸਿੱਖ ਜਾਓਗੇ। ਵਾਈਟ ਸੌਸ ਨੂੰ ਆਪਾਂ ਨੇ ਇਸ ਤਰ੍ਹਾਂ ਲਾ ਲੈਣਾ, ਤਰੀਕੇ ਦੇ ਨਾਲ ਪੂਰਾ ਉੱਪਰ ਲਾ ਲੈਣਾ। ਉਸ ਤੋਂ ਬਾਅਦ ਆਪਾਂ ਲਾਵਾਂਗੇ ਜੀ ਰੈੱਡ ਸੌਸ। ਇਹ ਸਪੈਸ਼ਲ ਆਉਂਦੀ ਜੀ, ਪਾਸਤੇ ਪੀਜ਼ੇ ਵਾਲੀ ਸੌਸ ਹੁੰਦੀ ਹੈ, ਸਪਾਈਸੀ ਸੌਸ ਹੁੰਦੀ ਹੈ, ਸਪੈਸ਼ਲ ਆਉਂਦੀ ਹੈ ਪੀਜ਼ੇ ਵਾਸਤੇ। ਇਹ ਲੈ ਲਾਂਗੇ ਆਪਾਂ। ਇਹ ਇਸ ਤਰ੍ਹਾਂ ਇਹ ਵੀ ਉੱਪਰ ਲਾ ਕੇ ਬੇਸ ਦੇ ਉੱਪਰ ਚੰਗੀ ਤਰ੍ਹਾਂ ਉੱਪਰ ਜਿਹੜੇ ਇਹਨੂੰ ਫੈਲਾ ਲਾਂਗੇ। ਹਾਲਾਂਕਿ ਅਗਰ ਤੁਸੀਂ ਸਮਾਨ ਤੁਹਾਡੇ ਕੋਲ ਵਾਈਟ ਸੌਸ ਨਹੀਂ ਹੈਗੀ ਤਾਂ ਤੁਸੀਂ ਇਕੱਲੀ ਇਹ ਜਿਹੜੀ ਦੂਜੀ ਸੌਸ ਮੈਂ ਹੁਣ ਲਾ ਰਿਹਾ ਰੈੱਡ ਸੌਸ, ਇਹਦੇ ਨਾਲ ਵੀ ਕੰਮ ਚਲਾ ਸਕਦੇ ਹੋ। ਇਹ ਇੱਕ ਆਮ ਜਿਹੜੀ ਦੂਜੀ ਸੌਸ ਹੁੰਦੀਆਂ ਨੇ ਪੁੜੀਆਂ ਦੇ ਵਿੱਚ ਆਉਂਦੀਆਂ ਨੇ, ਇਹ ਉਹ ਸੌਸ ਨਹੀਂ ਹੈਗੀ, ਇਹ ਥੋੜ੍ਹੀ ਸਪਾਈਸੀ ਹੁੰਦੀ ਹੈ, ਅਲੱਗ ਤੋਂ ਆਉਂਦੀ ਹੈ, ਪੀਜ਼ਾ ਸੌਸ ਕਹਿੰਦੇ ਨੇ ਇਹਨੂੰ। ਤੋ ਇਹ ਅਗਰ ਵਾਈਟ ਸੌਸ ਨਹੀਂ ਲਾਉਣੀ ਆਪਾਂ ਇਹ ਲਾ ਸਕਦੇ ਹਾਂ। ਸਮਾਨ ਅਗਰ ਪਨੀਰ ਨਹੀਂ ਹੈਗਾ ਤਾਂ ਪਨੀਰ ਬਿਨਾਂ ਵੀ ਆਪਾਂ ਕੰਮ ਚਲਾ ਸਕਦੇ ਹਾਂ। ਅਗਰ ਆਪਣੇ ਘਰੇ ਸਵੀਟ ਕੋਰਨ ਨਹੀਂ ਆਪਾਂ ਨੇ ਲਿਆਂਦੇ ਤਾਂ ਉਹਦੇ ਬਿਨਾਂ ਵੀ ਕੰਮ ਚਲਾ ਸਕਦੇ ਹਾਂ। ਉਸ ਤੋਂ ਬਾਅਦ ਆਪਾਂ ਇਸ ਤਰ੍ਹਾਂ ਪੂਰਾ ਫੈਲਾ ਲੈਣਾ ਜੀ ਇਹਦੇ ਉੱਪਰ। ਲਓ ਜੀ, ਆਪਣਾ ਹੁਣ ਬੇਸ ਤਿਆਰ ਹੋ ਗਿਆ ਜਿਹੜਾ ਬਣ ਕੇ। ਉਸ ਤੋਂ ਬਾਅਦ ਆਪਾਂ ਜਿਹੜਾ ਸਮਾਨ ਸੀਗਾ ਆਪਣੇ ਕੋਲੇ ਆਪਾਂ ਉਹ ਪਾ ਲਾਂਗੇ। ਮੈਨੂੰ ਥੋੜ੍ਹਾ ਜਿਹਾ ਜ਼ਿਆਦਾ ਜਿਵੇਂ ਸਵੀਟ ਕੋਰਨ ਮੈਨੂੰ ਜ਼ਿਆਦਾ ਪਸੰਦ ਨੇ, ਇਸ ਕਰਕੇ ਮੈਂ ਥੋੜ੍ਹਾ ਜਿਹਾ ਜ਼ਿਆਦਾ ਪਾ ਰਿਹਾ ਤੇ ਤੁਸੀਂ ਘੱਟ ਵੀ ਪਾ ਸਕਦੇ ਹੋ, ਕੋਈ ਉਹ ਨਹੀਂ ਹੈ। ਤੇ ਉਸ ਤੋਂ ਬਾਅਦ ਜਿਵੇਂ ਚੀਜ਼ ਹੈ, ਟਮਾਟਰ ਹੈ, ਅਗਰ ਟਮਾਟਰ ਜਿਹੜੀ ਜਿਹੜੀ ਸਬਜ਼ੀ ਹੈਗੀ ਆ ਕੋਈ ਤੁਹਾਡੇ ਘਰੇ, ਯਾਨੀ ਕੋਈ ਜਿਵੇਂ ਸ਼ਿਮਲਾ ਮਿਰਚ ਵਗੈਰਾ ਹੁੰਦੀ ਹੈ, ਤੁਸੀਂ ਹਰ ਇੱਕ ਚੀਜ਼ ਇਹਦੇ 'ਚ ਐਡ ਕਰ ਸਕਦੇ ਹੋ ਆਪਣੇ ਟੇਸਟ ਅਨੁਸਾਰ, ਆਪਦੇ ਸਵਾਦ ਅਨੁਸਾਰ। ਲਓ ਜੀ, ਆਪਾਂ ਨੇ ਸਾਰਾ ਸਮਾਨ ਇਸ ਤਰ੍ਹਾਂ ਚਿਣਤਾ, ਤੁਸੀਂ ਦੇਖ ਸਕਦੇ ਹੋ। ਉਸ ਤੋਂ ਬਾਅਦ ਆਪਾਂ ਨੇ ਪਾ ਦੇਣਾ ਇਹ ਮਸਾਲਾ ਆਉਂਦਾ ਜਿਹੜਾ, ਇਹ ਜ਼ਿਆਦਾ ਨਹੀਂ ਪਾਉਣਾ, ਬਸ ਇੱਕ ਪੁੜੀ ਜਿਹੀ ਪਾ ਦਿਓ। ਇਹ ਜੇ ਟੇਸਟ ਵਧੀਆ ਜਿਹਾ ਹੋ ਜਾਂਦਾ, ਜੇ ਜ਼ਿਆਦਾ ਪਾਵਾਂਗੇ ਤਾਂ ਖਾਰਾ ਜਿਹਾ ਹੋ ਜਾਊਗਾ।
ਇਸ ਤਰ੍ਹਾਂ ਮਤਲਬ ਹਲਕਾ ਹਲਕਾ ਇਹਦੇ ਉੱਪਰ ਤੁਸੀਂ ਪਾ ਸਕਦੇ ਹੋ। ਤੇ ਇਹ ਪਾਉਣ ਤੋਂ ਬਾਅਦ ਅਗਰ ਤੁਸੀਂ ਥੋੜ੍ਹਾ ਜਿਹਾ ਟੇਸਟ ਮਿਰਚ ਵਾਲਾ ਭਾਲਦੇ ਹੋ ਕਿ ਥੋੜ੍ਹਾ ਜਿਹਾ ਤਿੱਖਾ ਹੋਵੇ, ਕੜਕ ਜਿਹਾ ਹੋਵੇ, ਉਸ ਤੋਂ ਬਾਅਦ ਫਿਰ ਇੱਕ ਜਿਹੜੀ ਚਿੱਲੀ ਦੀ ਪੁੜੀ ਹੁੰਦੀ ਆ ਇੱਕ, ਤੁਸੀਂ ਹਲਕੀ ਹਲਕੀ ਉਹ ਵੀ ਪਾ ਸਕਦੇ ਹੋ। ਤੁਸੀਂ ਚਿੱਲੀ ਦੋ ਵੀ ਪਾ ਸਕਦੇ ਹੋ ਅਗਰ ਤੁਹਾਨੂੰ ਜ਼ਿਆਦਾ ਤਿੱਖਾ ਪਸੰਦ ਹੈ ਤਾਂ। ਇਸ ਤਰ੍ਹਾਂ ਉੱਪਰ ਤੁਸੀਂ ਛਿੜਕ ਸਕਦੇ ਹੋ, ਜਿਵੇਂ ਪਾ ਰਿਹਾ ਮੈਂ ਇਸ ਤਰ੍ਹਾਂ ਇਹਨੂੰ, ਇਹ ਪੂਰਾ ਤਿਆਰ ਹੋ ਜੂਗਾ। ਉਸ ਤੋਂ ਬਾਅਦ ਆਪਣੀ ਵਾਰੀ ਆ ਜੂਗੀ ਜੀ ਚੀਜ਼ ਦੀ। ਲਓ ਜੀ, ਚੀਜ਼ ਆਪਾਂ ਨੇ ਥਾਲ ਦੇ ਵਿੱਚ ਬਚਾ ਕੇ ਰੱਖ ਲਿਆ ਸੀਗਾ, ਬਾਕੀ ਸਾਰਾ ਕੁਝ ਪਾਤਾ ਸੀ। ਹੁਣ ਚੀਜ਼ ਆਪਾਂ ਉੱਪਰ ਪਾਵਾਂਗੇ। ਚੀਜ਼ ਤੁਸੀਂ ਅਗਰ ਤੁਹਾਡੇ ਕੋਲੇ ਘੱਟ ਹੈ, ਘੱਟ ਨਾਲ ਵੀ ਕੰਮ ਚਲਾ ਸਕਦੇ ਹੋ, ਪਰ ਜੇ ਤੁਹਾਨੂੰ ਚੀਜ਼ ਜ਼ਿਆਦਾ ਪਸੰਦ ਆ ਤੁਸੀਂ ਵੱਧ ਵੀ ਪਾ ਸਕਦੇ ਹੋ। ਮੈਨੂੰ ਚੀਜ਼ ਥੋੜ੍ਹਾ ਜਿਹਾ ਜ਼ਿਆਦਾ ਪਸੰਦ ਆ, ਇਸ ਕਰਕੇ ਮੈਂ ਥੋੜ੍ਹਾ ਜਿਹਾ ਪੀਜ਼ੇ ਦੇ ਵਿੱਚ ਚੀਜ਼ ਹੈ ਜਿਹੜਾ ਉਹ ਵੱਧ ਪਾਉਣਾ ਹੁੰਦਾ। ਸੋ ਸਵੀਟ ਕੋਰਨ ਵੀ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਕਿ ਮੈਨੂੰ ਜ਼ਿਆਦਾ ਪਸੰਦ ਨੇ। ਉਸ ਤੋਂ ਬਾਅਦ ਮੈਂ ਉੱਪਰ ਐਕਸਟਰਾ ਸਵੀਟ ਕੋਰਨ ਵੀ ਪਾ ਦਿੰਦਾ ਹੁੰਦਾ ਤੇ ਚੀਜ਼ ਵੀ ਐਕਸਟਰਾ ਪਾ ਦਿੰਦਾ ਹੁੰਦਾ। ਲਓ ਜੀ, ਆਪਾਂ ਨੇ ਪੀਜ਼ਾ ਪੂਰਾ ਤਿਆਰ ਕਰ ਲਿਆ। ਉਸ ਤੋਂ ਬਾਅਦ ਤੁਸੀਂ ਕਿਸੇ ਖੁਰਚਣੇ ਦੀ ਮਦਦ ਦੇ ਨਾਲ ਇਸ ਤਰ੍ਹਾਂ, ਖੁਰਚਣਾ ਲਿਆ ਮੈਨੇ, ਪਲੇਟ ਦੇ ਵਿੱਚ ਆਪਾਂ ਤਿਆਰ ਕਰਿਆ। ਇਸ ਤਰ੍ਹਾਂ ਪਲੇਟ ਨੂੰ ਚੱਕ ਕੇ ਉਹ ਜਿਹੜੀ ਪਹਿਲਾਂ ਨੀਚੇ ਪਲੇਟ ਰੱਖੀ ਹੋਈ ਆ, ਉਹ ਪਲੇਟ ਦੇ ਉੱਪਰ ਰੱਖ ਦੇਣਾ। ਸਾਈਡਾਂ ਤੋਂ ਧਿਆਨ ਰੱਖਣਾ ਕਿ ਵਿਚਾਲੇ ਹੋਵੇ, ਕਿਤੋਂ ਵੀ ਟੱਚ ਨਾ ਕਰੇ, ਨਹੀਂ ਤਾਂ ਉਸ ਸਾਈਡ ਤੋਂ ਫਿਰ ਆਪਣਾ ਪੀਜ਼ਾ ਜਿਹੜਾ ਸੜ ਜੂਗਾ, ਜਲ ਜੂਗਾ। ਤੇ ਇਹਦੇ ਉੱਪਰ ਆਪਾਂ ਇੱਕ ਪਲੇਟ ਮੂਧੀ ਮਾਰ ਦਾਂਗੇ। ਇੰਨਾ ਕੁ ਖਿਆਲ ਰੱਖਿਓ ਵੀ ਤੁਹਾਡੀ ਜਿਹੜੀ ਪੀਜ਼ਾ ਉਹ ਜਿਹੜੀ ਉੱਪਰ ਪਲੇਟ ਰੱਖੋਗੇ ਉਹ ਉੱਪਰ ਮਤਲਬ ਕਿ ਇੱਕ ਦੂਜੇ ਨੂੰ ਟੱਚ ਨਾ ਕਰਨ। ਇਸ ਤਰ੍ਹਾਂ ਪਲੇਟ ਆਪਾਂ ਨੇ ਮੂਧੀ ਮਾਰਤੀ। ਹੁਣ ਆਪਾਂ ਵੇਟ ਕਰਾਂਗੇ, 4:28 ਮਿੰਟ ਹੋ ਗਏ। ਉਸ ਤੋਂ ਬਾਅਦ 4:35 ਮਿੰਟ, ਤੁਸੀਂ ਦੇਖ ਸਕਦੇ ਹੋ, ਪੂਰੇ 7 ਮਿੰਟ ਬਾਅਦ ਆਪਾਂ ਪੀਜ਼ੇ ਨੂੰ ਖੋਲ੍ਹ ਲਾਂਗੇ। 6-7 ਮਿੰਟ ਦਾ ਹੀ ਸਮਾਂ ਲਾਉਣਾ, ਕਿਉਂਕਿ ਜਿਹੜਾ ਨਮਕ ਸੀਗਾ ਉਹ ਪਹਿਲਾਂ ਹੀ ਕਾਫੀ ਗਰਮ ਹੋ ਚੁੱਕਿਆ ਸੀਗਾ। ਇਸ ਕਰਕੇ 7 ਤੋਂ 8 ਮਿੰਟਾਂ ਦੇ ਵਿੱਚ ਹੀ ਜ਼ਿਆਦਾ ਫਿਰ ਨਹੀਂ ਤਾਂ ਇਹ ਮੱਚ ਜੂਗਾ ਪੀਜ਼ਾ। ਤੇ ਆਹ ਤੁਸੀਂ ਦੇਖ ਸਕਦੇ ਹੋ, ਪੀਜ਼ਾ ਬਿਲਕੁਲ ਆਪਣਾ ਬਣ ਕੇ ਰੈਡੀ ਹੈ। ਤੇ ਪੀਜ਼ਾ ਦਾ ਜੇ ਤੁਹਾਨੂੰ ਮੈਂ ਟੇਸਟ ਦੱਸਾਂ ਤਾਂ ਟੇਸਟ ਇੰਨਾ ਕੁ ਜ਼ਿਆਦਾ ਟੇਸਟੀ ਬਣਿਆ ਨਾ, ਇੰਨਾ ਕੁ ਜ਼ਿਆਦਾ, ਤੇ ਆਪਣੀਆਂ ਤਸੱਲੀ ਨਾਲ ਵੀ ਬਣਿਆ, ਆਪਣੀਆਂ ਅੱਖਾਂ ਦੇ ਹਿਸਾਬ ਨਾਲ, ਆਪਾਂ ਨੇ ਆਪਦੀਆਂ ਅੱਖਾਂ ਦੇ ਸਾਹਮਣੇ ਬਣਾਇਆ ਤੇ ਆਪਦੇ ਹਿਸਾਬ ਨਾਲ ਸਮਾਨ ਪਾਇਆ, ਤੇ ਟੇਸਟੀ ਵੀ ਬਹੁਤ ਜ਼ਿਆਦਾ ਬਣਦਾ। ਮੈਂ ਕਹਿੰਦਾ ਤੁਸੀਂ ਟੇਸਟ ਇੰਨਾ ਟੇਸਟੀ ਬਣਦਾ ਕਿ ਤੁਸੀਂ ਜਿਹੜਾ ਬਾਜ਼ਾਰ ਵਾਲਾ ਪੀਜ਼ਾ ਉਹਨੂੰ ਭੁੱਲ ਹੀ ਜਾਓਗੇ। ਉਸ ਤੋਂ ਬਾਅਦ ਜਿਵੇਂ ਪ੍ਰੋਸੈਸ ਹੈਗਾ ਜੀ, ਲਓ ਆਪਾਂ ਨੇ ਇਹ ਪਾਤੀ ਉੱਪਰ। ਅਗਰ ਚਿੱਲੀ ਤੁਸੀਂ ਐਕਸਟਰਾ ਪਾਉਣੀ ਹੈ ਤਾਂ ਐਕਸਟਰਾ ਇੱਕ ਹੋਰ ਚਿੱਲੀ ਪਾ ਕੇ ਤੇ ਇਹਦਾ ਪੀਜ਼ੇ ਦਾ ਆਨੰਦ ਲੈ ਸਕਦੇ ਹੋ। ਪੀਜ਼ਾ ਬਹੁਤ ਹੀ ਜ਼ਿਆਦਾ ਟੇਸਟੀ ਬਣੂਗਾ, ਬਹੁਤ ਜ਼ਿਆਦਾ ਵਧੀਆ ਬਣੂਗਾ। ਤੇ ਮਸਾਂ ਕੁ ਮੈਂ ਤੁਹਾਨੂੰ ਜਿੰਨਾ ਵੀ ਸਮਾਨ ਤੁਹਾਨੂੰ ਦਿਖਾਇਆ, ਸਾਰਾ 300 ਰੁਪਏ ਦਾ ਸਮਾਨ ਆਇਆ ਸੀਗਾ, ਤੇ 300 ਰੁਪਏ ਦੇ ਸਮਾਨ ਦੇ ਵਿੱਚ ਪੰਜ ਪੀਜ਼ੇ ਕਰੀਬ ਬਣ ਜਾਂਦੇ ਨੇ। 60 ਕੁ ਰੁਪਏ ਦਾ ਇੱਕ ਪੀਜ਼ਾ ਜਿਹੜਾ ਪੈ ਜਾਂਦਾ। ਉਸ ਤੋਂ ਬਾਅਦ ਆਪਾਂ ਸੌਸ ਲਾ ਲਾਂਗੇ ਜੀ। ਇਹ ਸੌਸ ਮੈਂ ਐਕਸਟਰਾ ਘਰੇ ਲਿਆ ਕੇ ਰੱਖਦਾ ਹੁੰਦਾ, ਤੇ ਹਲਕੀ ਹਲਕੀ ਸੌਸ ਲਾ ਕੇ ਉਸ ਤੋਂ ਬਾਅਦ ਕੱਟ ਕੇ ਆਪਾਂ ਇਹਨੂੰ ਖਾ ਲਾਂਗੇ। ਬਹੁਤ ਵਧੀਆ ਜਿਹੜਾ ਟੇਸਟ ਆਊਗਾ ਇਹਦਾ, ਜਿਵੇਂ ਘਰੇ ਬਣਾਇਆ ਹੋਇਆ ਆਪਾਂ ਨੇ। ਚਲੋ ਜੋ ਵੀ ਹੈ, ਘਰੇ ਬਣਾਈ ਚੀਜ਼ ਆਪਣੀਆਂ ਅੱਖਾਂ ਦੇ ਸਾਹਮਣੇ ਆਪਾਂ ਨੂੰ ਪਤਾ ਤਾਂ ਹੁੰਦਾ ਕਿ ਆਪਾਂ ਨੇ ਆਹ ਚੀਜ਼ ਪਾ ਕੇ ਇਸ ਤਰ੍ਹਾਂ ਬਣਾਈ ਆ। ਆਪਦੇ ਹੱਥ ਨਾਲ ਚੀਜ਼ ਬਣਾ ਕੇ ਖਾਇਆ ਕਰੋ। ਤੇ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਬਾਜ਼ਾਰਾਂ ਦੇ ਵਿੱਚ ਕਿਸ ਤਰ੍ਹਾਂ ਦਾ ਜਿਹੜਾ ਕੰਮ ਚੱਲ ਰਿਹਾ।